ਜ਼ਿਲ੍ਹਾ ਕਿਹੜਾ ਜੀ?
ਫਰੀਦਕੋਟ ਜੀ।
ਫਰੀਦਕੋਟ, ਅੱਛਾ। ਤੇ ਮਾਤਾ ਜੀ ਨੂੰ ਕੀ ਕੀ ਦਿੱਕਤਾਂ ਸੀਗੀਆਂ ਆਪਣੇ ਨੂੰ?
ਬਾਈ ਜੀ, ਮਾਤਾ ਜੀ ਨੂੰ ਇੱਕ ਤਾਂ ਮੇਨ ਸੀਗੀ ਢੂਈ ਦੀ।
ਠੀਕ ਹੈ ਜੀ।
ਤੇ ਇੱਕ ਬਲੱਡ ਦੀ ਸੀਗੀ।
ਠੀਕ ਹੈ ਜੀ।
ਤੇ ਇੱਕ ਸੀਗਾ ਇਹਦਾ ਜਿਵੇਂ ਆਹ ਲੱਤਾਂ ਇੱਥੋਂ ਆਹ ਦੁਖਦੀਆਂ ਇਹਦੀਆਂ।
ਹਾਂਜੀ ਹਾਂਜੀ।
ਬਈ ਰਾਤ ਨੂੰ ਪੈਰ ਮੱਚਦੇ ਸੀ, ਲੱਤਾਂ ਦੁਖਦੀਆਂ ਸੀਗੀਆਂ, ਬਈ ਰਾਤ ਨੂੰ ਸੌਂਦੀ ਨਹੀਂ ਸੀ ਇੱਕ।
ਠੀਕ ਹੈ ਜੀ।
ਠੀਕ ਹੈ ਜੀ। ਤੇ ਲੱਤਾਂ ਸਿੱਧੀਆਂ, ਇੱਕ ਜਿਵੇਂ ਗੋਡਾ ਨਸਾ ਲੈਂਦੇ ਆ, ਉਹ ਸਿੱਧਾ ਨਹੀਂ ਹੁੰਦਾ ਸੀਗਾ।
ਹਾਂਜੀ।
ਤੇ ਬਈ ਹਾਂ, ਇਹ ਚੱਕਰ ਸੀ ਜੀ ਇੱਕ ਢੂਈ ਦਾ, ਮੈਂ ਖਾਸ ਕਰਕੇ ਢੂਈ ਦਾ ਸੀ ਮੇਨ।
ਮਤਲਬ ਗੋਡਿਆਂ ਦੀ ਵੀ ਜ਼ਿਆਦਾ ਸਮੱਸਿਆ ਸੀ ਹੈ ਨਾ ਇਹਨਾਂ ਨੂੰ?
ਹਾਂਜੀ, ਗੋਡਿਆਂ ਦੀ ਵੀ ਜਾਣੀ ਸੀ, ਢੂਈ ਨਾਲ ਫਿਰ ਗੋਡਿਆਂ ਦੀ।
ਅਤੇ ਇਹ ਕਿੱਥੋਂ ਕਿੱਥੋਂ ਦਵਾਈਆਂ ਖਾਧੀਆਂ ਜੀ ਬਾਈ ਤੁਸੀਂ ਇਹਨਾਂ ਨੇ?
ਦਵਾਈਆਂ ਬਾਈ ਮੇਨ ਮੇਨ ਜਿਹੜੇ ਆਪਣੇ ਮੇਨ ਮੇਨ ਸ਼ਹਿਰ ਆ, ਜਿਵੇਂ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਲੁਧਿਆਣਾ ਕੋਟ ਹੋ ਗਿਆ, ਫਰੀਦਕੋਟ ਹੋ ਗਿਆ, ਇਹ ਸਾਰੇ ਜਿੱਥੇ ਜਿੱਥੇ ਦੱਸ ਪਈ ਸੀ ਮੇਨ ਮੇਨ ਡਾਕਟਰਾਂ ਤੋਂ, ਸਾਰਿਆਂ ਤੋਂ ਦਵਾਈਆਂ ਲਈਆਂ ਤੇ ਟਰੀਟਮੈਂਟ ਕਰਾਇਆ।
ਹਾਂਜੀ। ਠੀਕ ਠੀਕ। ਅਤੇ ਮਾਤਾ ਜੀ ਸੋਟੀ ਨਾਲ ਤੁਰਦੇ ਸੀਗੇ?
ਹਾਂ ਬਾਈ, ਆ ਵੀ ਆ ਪਈਆਂ ਦੇਖ ਤਾਂ ਸੋਟੀਆਂ ਦੀਆਂ।
ਹਾਂ, ਅਤੇ ਹੁਣ ਮਾਤਾ ਜੀ ਤੁਹਾਨੂੰ ਸੋਟੀ ਲੈਣ ਦਾ ਸਹਾਰਾ ਤਾਂ ਨਹੀਂ ਲੈਣਾ ਪੈਂਦਾ ਉੱਠਣ ਲਈ?
ਨਹੀਂ ਜੀ, ਹੁਣ ਤਾਂ ਬਿਨਾਂ ਸੋਟੀ ਤੋਂ ਤੁਰਦੀ ਹਾਂ, ਵਧੀਆ ਠੀਕ ਠਾਕ ਤੁਰ।
ਠੀਕ ਹੈ ਜੀ। ਹੁਣ ਮਤਲਬ ਤੁਹਾਨੂੰ ਜਿਹੜਾ ਮੈਂ ਬੋਡੀ ਸਰਵਿਸ ਪੈਕ ਦਿੱਤਾ ਸੀ, ਉਹ ਪੀਣ ਤੋਂ ਬਾਅਦ ਤੁਹਾਨੂੰ ਕਿੰਨਾ ਕੁ ਠੀਕ ਮਹਿਸੂਸ ਕਰ ਰਹੇ ਹੋ ਤੁਸੀਂ?
ਬਹੁਤ, ਹੁਣ ਤਾਂ ਵਧੀਆ ਮੰਜੇ ਤੋਂ ਉੱਠ ਖੜ੍ਹਦੀ ਹਾਂ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਮਾਤਾ ਜੀ ਤੁਹਾਨੂੰ ਪੀਂਦਿਆਂ ਨੂੰ?
ਅੱਜ ਅਠਾਰ੍ਹਵਾਂ ਦਿਨ ਆ।
ਅਠਾਰ੍ਹਵਾਂ ਦਿਨ ਆ। ਅਤੇ ਹੁਣ ਮ ਮਤਲਬ ਵਧੀਆ ਤੁਸੀਂ ਤੁਰ ਪੈਂਦੇ ਹੋ ਉੱਠ ਕੇ?
ਹਾਂ, ਵਧੀਆ ਤੁਰ ਪੈਂਦੀ ਹਾਂ ਹੁਣ ਤਾਂ ਮੈਂ।
ਹੁਣ ਕੋਈ ਤਕਲੀਫ?
ਕੋਈ ਤਕਲੀਫ ਨਹੀਂ। ਪਹਿਲਾਂ ਤਾਂ ਇਹ ਪਿੰਡੇ 'ਚ ਚਿਗਾੜੇ ਵੀ ਬਹੁਤ ਨਿਕਲਦੇ ਸੀ, ਸੇਕ ਵੀ ਬਹੁਤ ਨਿਕਲਦਾ ਸੀਗਾ, ਉਹ ਵੀ ਹਟ ਗਿਆ, ਬਲੱਡ ਵੀ ਸੈੱਟ ਆ, ਜਮਾਂ ਨੋਰਮਲ ਆਇਆ।
ਠੀਕ ਆ। ਅਤੇ ਮਾਤਾ ਜੀ, ਲੋਕਾਂ ਨੂੰ ਕੀ ਤੁਸੀਂ ਸਲਾਹ ਦੇਣੀ ਚਾਹੋਗੇ ਵੀ ਜਿਹੜੇ ਦਵਾਈਆਂ ਖਾ ਰਹੇ ਆ ਅਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਦੇਣਾ ਚਾਹਾਂਗਾ ਵੀ ਤੁਸੀਂ ਬੋਡੀ ਸਰਵਿਸ ਲਓ ਵੀ ਬਹੁਤ ਵਧੀਆ ਚੀਜ਼ ਆ।
ਇਹੀ ਹੈ ਯਾਰ ਬਾਈ ਮੇਨ ਗੱਲ, ਦਵਾਈ ਬਹੁਤ ਚੰਗੀ ਆ ਇਹ, ਸਰਵਿਸ ਬੋਡੀ ਸਰਵਿਸ ਵਾਲੀ ਦਵਾਈ ਇਹ ਪੀਣ, ਇਹਨੂੰ ਐਵੇਂ ਨਾ ਸਮਝਣ ਦਵਾਈ ਚੰਗੀ ਆ।
ਦਵਾਈ ਬਹੁਤ ਵਧੀਆ।
ਹੁਣ ਵੀਹ ਸਾਲਾਂ ਵਾਂਗੂ ਹੋ ਗਈ ਸੀ ਮਾਤਾ, ਠੀਕ ਆ, ਸਾਨੂੰ ਪਤਾ।
ਅੱਠ ਸਾਲ ਸੋਟੀ ਨੂੰ ਹੋ ਗਏ ਸੀਗੇ।
ਹੁਣ ਔਖੀ ਬਹੁਤ ਸੀਗੀ। ਹੁਣ ਇਹ ਜਦੋਂ ਦੀ ਦਵਾਈ ਲੈਣੀ ਇਹਨੇ ਸਟਾਰਟ ਕੀਤੀ, ਅੱਜ ਅਠਾਰਾਂ ਦਿਨ ਹੋ ਗਏ ਆ, ਤੇ ਨਾਲ ਤਾਂ ਇਹਨੂੰ ਨੀਂਦ ਵਧੀਆ ਆ ਜਾਂਦੀ ਹੈ। ਫਿਰ ਇਹਦੇ ਜਿਹੜੀਆਂ ਲੱਤਾਂ ਦੁਖਦੀਆਂ ਸੀ ਉਹ ਦੁਖਣੋਂ ਹਟ ਗਈਆਂ। ਇੱਕ ਜਿਹੜੇ ਲੱਤਾਂ ਇਹਦੀਆਂ ਸਿੱਧੀਆਂ ਨਹੀਂ ਹੁੰਦੀਆਂ ਸੀ, ਵਿੱਥ ਰਹਿੰਦੀ ਸੀ ਜਦੋਂ ਸਾਲ ਦੀ ਸੀ, ਉਹ ਵੀ ਜਮਾਂ ਸਹੀ ਹੋ ਗਿਆ। ਫਿਰ ਸਾਰਿਆਂ ਤੋਂ ਮੇਨ ਵੱਡੀ ਗੱਲ ਬਾਈ, ਇਹਦਾ ਬਲੱਡ ਨਾਰਮਲ ਹੋ ਗਿਆ। ਨਹੀਂ ਡੇਢ ਸੌ ਤੋਂ ਉੱਤੇ ਇਹਦਾ ਨਾਰਮਲ ਰਹਿੰਦਾ ਸੀ ਬਲੱਡ, ਹੁਣ ਜਮਾਂ ਸਹੀ ਆ ਗਿਆ ਬਲੱਡ ਇਹਦਾ। ਤੇ ਬਾਕੀ ਹੋਰ ਜਿਵੇਂ ਭੁੱਖ ਸਹੀ ਲੱਗਦੀ ਆ, ਸਾਰਾ ਸੈੱਟ ਆ।
ਠੀਕ ਆ ਬਾਈ, ਧੰਨਵਾਦ ਜੀ।
ਹੁਣ ਕੰਮ ਕੰਮ ਵੀ ਵਧੀਆ ਕਰ ਲੈਂਦੀ ਹੁਣ ਤਾਂ।
ਧੰਨਵਾਦ।